ਸਤਿ ਸ੍ਰੀ ਅਕਾਲ ਜੀ, ਮੈਂ ਕਮਲਜੀਤ ਸਿੰਘ ਪੱਡਾ। ਅੱਜ ਲੈ ਕੇ ਆਪਾਂ ਹਾਜ਼ਰ ਹੋਏ ਹਾਂ School Teachers Federation of India ਵੱਲੋਂ ਗਵਰਨਮੈਂਟ ਟੀਚਰ ਯੂਨੀਅਨ ਵਿਗਿਆਨਕ ਦੇ ਸਹਿਯੋਗ ਨਾਲ ਡੇਰਾ ਬਾਬਾ ਨਾਨਕ ਦੇ ਸਤਾਰਾਂ ਸ- ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਸਟੇਸ਼ਨਰੀ ਤੇ ਬੈਗ ਵੰਡੇ ਗਏ, ਜੋ ਇਹ ਸੁਸਾਇਟੀ ਵੱਲੋਂ ਬਹੁਤ ਹੀ ਵਧੀਆ ਤੇ ਸ਼ਲਾਘਾਯੋਗ ਉਪਰਾਲਾ ਹੈ। ਆਓ ਅਸੀਂ ਤੁਹਾਨੂੰ ਡੇਰਾ ਬਾਬਾ ਨਾਨਕ ਤੋਂ ਵਿਖਾਉਂਦੇ ਹਾਂ ਵਿਨੋਦ ਸੋਨੀ ਦੀ ਵਿਸ਼ੇਸ਼ ਰਿਪੋਰਟ।
ਮੈਂ ਮਮਤਾ ਸ਼ਰਮਾ, ਸਕੂਲ ਇੰਚਾਰਜ ਜੀਪੀਐਸ ਜੌੜੀਆਂ ਕਲਾਂ, ਬਲਾਕ ਡੇਰਾ ਬਾਬਾ ਨਾਨਕ ਤੋਂ School Teachers Federation of India ਦੇ ਪ੍ਰਧਾਨ ਸੀ ਐਨ ਭਾਰਤੀ ਜੀ ਅਤੇ ਗਵਰਨਮੈਂਟ ਟੀਚਰਸ ਯੂਨੀਅਨ ਵਿਗਿਆਨ ਪੰਜਾਬ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਡੇ ਸਕੂਲ ਵਿੱਚ ਲੋੜਵੰਦ ਬੱਚਿਆਂ ਨੂੰ ਸਟੇਸ਼ਨਰੀ, ਸਕੂਲ ਬੈਗ ਅਤੇ ਕਾਪੀਆਂ ਪ੍ਰੋਵਾਈਡ ਕਰਵਾਈਆਂ ਹਨ, ਜੋ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਲੋੜ ਹੈ ਕਿ ਹੜ੍ਹ ਕਾਰਨ ਬੱਚਿਆਂ ਦੀਆਂ ਬੁੱਕਸ, ਕਿਤਾਬਾਂ ਸਾਰੀਆਂ ਖਰਾਬ ਹੋ ਚੁੱਕੀਆਂ ਸੀ। ਤੇ ਅਸੀਂ ਇਹਨਾਂ ਦਾ ਆਪਣੇ ਸਟਾਫ ਵੱਲੋਂ ਤੇ ਸਕੂਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਅੱਜ ਤੁਸੀਂ ਸਕੂਲ ਦੇ ਵਿੱਚ ਆਏ ਹੋ, ਕੀ ਦੇਣਾ ਹੈ ਜੀ? ਕਿਹੜੀ ਜਗ੍ਹਾ, ਸੰਸਥਾ ਕਿਹੜੀ ਤੁਹਾਡੀ?
ਸਰ, ਸਾਡੀ ਰਾਸ਼ਟਰੀ ਪੱਧਰ ਤੇ ਸੰਸਥਾ ਹੈ School Teacher Federation of India ਔਰ ਉਸ ਜਿਹੜੀ ਫੈਡਰੇਸ਼ਨ ਹੈ ਰਾਸ਼ਟਰੀ ਸਤਰ ਤੇ, ਸਾਡੀ ਪੰਜਾਬ 'ਚ ਯੂਨਿਟ ਹੈ ਗਵਰਨਮੈਂਟ ਟੀਚਰ ਯੂਨੀਅਨ ਵਿਗਿਆਨਿਕ, ਜਿਹਦੇ ਰਾਜ ਪ੍ਰਧਾਨ ਨੇ ਨਵਪ੍ਰੀਤ ਸਿੰਘ ਬੱਲੀ ਤੇ ਰਾਜ ਕੋਸ਼ਾਧਿਅਕਸ਼ ਨੇ ਸਾਡੇ ਸੋਮ ਸਿੰਘ ਜੀ। ਤੇ ਅਸੀਂ ਰਾਸ਼ਟਰੀ ਸਤਰ ਤੇ ਫੈਸਲਾ ਕਰਿਆ ਕਿ ਪੰਜਾਬ 'ਚ ਪਿੱਛੇ ਹੜ੍ਹ ਆਈਆਂ, ਬਹੁਤ ਨੁਕਸਾਨ ਹੋਇਆ ਹੈ ਔਰ ਇੱਕ ਅਧਿਆਪਕ ਹੁੰਦੇ ਹੋਏ ਸਾਨੂੰ ਬੱਚਿਆਂ ਦਾ ਜ- ਵਿਸ਼ੇਸ਼ ਖਿਆਲ ਹੈ ਪਹਿਲਾਂ। ਤੇ ਅਸੀਂ ਫੈਸਲਾ ਕਰਿਆ ਕਿ ਪੰਜਾਬ ਦੇ ਜਿਹੜੇ ਵੀ ਬਾੜ੍ਹਗ੍ਰਸਤ ਇਲਾਕੇ ਸੀਗੇ, ਉਹਨਾਂ ਸਕੂਲਾਂ 'ਚ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋਇਆ, ਬੈਗ ਦਾ, ਕਾਪੀਆਂ ਦਾ, ਤੇ ਅਸੀਂ ਉਹ ਫੌਰੀ ਤੌਰ ਤੇ ਕੋਈ ਸਟੇਸ਼ਨਰੀ, ਬੈਗ ਵਗੈਰਾ ਉਹਨਾਂ ਬੱਚਿਆਂ ਨੂੰ ਪਹੁੰਚਾ ਕੇ ਆਈਏ। ਇਹ ਸਾਡਾ ਚੌਥਾ ਦਿਨ ਹੈ। ਰੋਜ਼ ਅਸੀਂ ਪੰਜ ਸੌ ਬੈਗ ਤੇ ਪੰਜ ਹਜ਼ਾਰ ਕਾਪੀਆਂ ਇਸ ਅਭਿਆਨ 'ਚ ਵੰਡ ਰਹੇ ਹਾਂ। ਦੋ ਹਜ਼ਾਰ ਕਾਪੀਆਂ ਤੇ ਦੋ ਹਜ਼ਾਰ ਬੈਗ ਅਸੀਂ ਬੱਚਿਆਂ ਨੂੰ ਦੇਤੇ। ਅਸੀਂ ਜਾਂਦੇ ਹਾਂ ਸਕੂਲ 'ਚ, ਦਿੰਦੇ ਹਾਂ ਸਟਾਫ ਨੂੰ, ਅੱਗੇ ਉਹ ਸਟਾਫ ਵਾਲੇ ਜਿਹੜੇ ਜ਼ਰੂਰਤਮੰਦ ਬੱਚੇ ਆ, ਇਹ ਉਹਨਾਂ ਨੂੰ ਵੰਡਣਗੇ। ਪਹਿਲਾਂ ਦੋ ਦਿਨ ਫਾਜ਼ਿਲਕਾ ਲਾਏ, ਕੱਲ ਨਕੋਦਰ ਵੀ ਸੀਗੇ, ਬਲਕਿ ਗੁਰਦਾਸਪੁਰ ਪਹਿਲਾਂ ਵੀ ਆਏ ਸੀ। ਅੱਜ ਪੰਜਵਾਂ ਦਿਨ ਇੱਕ ਤਰ੍ਹਾਂ ਦਾ ਦੇਖਿਆ ਜਾਵੇ ਤਾਂ।
ਸਾਡੇ ਏਰੀਆ 'ਚ ਕਿੰਨੇ ਸਕੂਲਾਂ ਨੂੰ ਤੁਸੀਂ ਵੰਡਦੇ ਹੋ?
ਅੱਜ ਸਤਾਰਾਂ ਸਕੂਲਾਂ ਦਾ ਟਾਰਗੇਟ ਹੈ ਸਾਥੀਆਂ ਦਾ, ਜਿਹੜਾ ਇੱਥੋਂ ਦੇ ਇਹਨਾਂ ਨੇ ਬਣਾਇਆ ਹੈ। ਸਾਨੂੰ ਤਾਂ ਸਕੂਲਾਂ ਦਾ ਨਹੀਂ ਪਤਾ ਇੱਥੋਂ ਦਾ, ਹੋਰ ਨਹੀਂ, ਇਹ ਲੋਕਲ ਸਾਡੀ ਜਿਹੜੀ ਟੀਮ ਹੈ ਉਹ ਤੈਅ ਕਰਦੀ ਹੈ ਵੀ ਕਿਹੜੇ ਸਕੂਲ 'ਚ ਕਿੰਨੀ ਸਟੇਸ਼ਨਰੀ ਦੇਣੀ ਹੈ, ਕਿਹੜੇ ਕਿਹੜੇ ਸਕੂਲ 'ਚ ਜਾਣਾ ਹੈ ਅਸੀਂ। ਇਹ ਰੂਟ ਰਾਟ ਸਾਰਾ ਇਹ ਤਿਆਰ ਕਰਦੇ ਨੇ। ਆ ਸਾਨੂੰ ਸਵੇਰੇ ਹੀ ਦੱਸਿਆ ਇਹਨਾਂ ਸਾਥੀਆਂ ਨੇ ਕਿ ਅੱਜ ਸਤਾਰਾਂ ਸਕੂਲਾਂ 'ਚ ਆਪਾਂ ਚੱਲਾਂਗੇ।